ਜੈ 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 ਭੀਮ, ਜੈ ਭੀਮ, ਜੈ ਭੀਮ। ਡਾਕਟਰ ਭੀਮ ਰਾਓ ਅੰਬੇਡਕਰ, ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ। ਜੈ ਜੈ ਜੈ।
शुभ जागे जागे, तब शुभ आशीष मागे, गाए सब गाथा। जन गण मंगल नायक जय हे भारत भाग्य विधाता।
ਸਰ, ਅੱਜ ਗਣਤੰਤਰ ਦਿਵਸ ਤੇ ਆਏ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੀ ਗੱਲ ਤੇ ਇਹ ਹੈ ਕਿ ਆਪ ਸਾਰਿਆਂ ਨੂੰ ਸ਼ੁਕਰੀਆ ਕਿ ਤੁਸੀਂ ਆਏ ਹੋ ਔਰ ਸਾਡਾ ਮੈਸੇਜ ਸਭ ਲੋਕਾਂ ਤੱਕ ਪਹੁੰਚਾਓਗੇ। ਔਰ ਐਟ the outset ਮੈਂ ਸਾਰੇ ਸਾਥੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ 26 ਜਨਵਰੀ ਤੇ ਸਾਡਾ ਜਿਹੜਾ ਗਣਤੰਤਰ ਦਿਵਸ ਆ, ਉਹਦੀ ਵਧਾਈ ਦਿੰਦੇ ਆ। ਔਰ ਸਭ ਤੋਂ ਮਾਣ ਵਾਲੀ ਗੱਲ ਇਹ ਹੈ ਕਿ ਅਸੀਂ ਉਸ ਜਗ੍ਹਾ ਤੇ ਖੜੇ ਆ ਜਿੱਥੇ ਭੀਮ ਰਾਓ ਡਾਕਟਰ ਅੰਬੇਦਕਰ ਸਾਹਿਬ ਦੀ ਸਟੈਚੂ ਆਲਰੇਡੀ ਐਗਜ਼ਿਸਟ ਕਰ ਰਹੀ ਹੈ ਔਰ ਜਿਹੜੀ BR Ambedkar ਸਭਾ ਸੁਸਾਇਟੀ ਹੈ ਪੰਜਾਬ ਦੀ, ਪਟਿਆਲੇ ਹੈੱਡਕੁਆਟਰ ਹੈ ਜਿਹੜੇ, ਉਹਨਾਂ ਦੇ ਸਾਥੀਆਂ ਨਾਲ ਮਿਲ ਕੇ ਅਸੀਂ ਪੰਜਾਬ ਦੀ ਸਭ ਤੋਂ ਉੱਚੀ 66 ਫੁੱਟ ਹਾਈਟ ਵਾਲੀ ਇਹ ਪ੍ਰਤਿਮਾ ਤਿਆਰ ਕਰ ਰਹੇ ਹਾਂ ਔਰ ਆਸ ਉਮੀਦ ਕਰਦੇ ਹਾਂ ਕਿ ਅਗਲੇ 26 ਜਨਵਰੀ 'ਚ ਬਿਲਕੁਲ ਤਿਆਰ ਹੋਏਗੀ ਔਰ ਲੋਕਾਂ ਵਾਸਤੇ ਇੱਕ ਇਹ ਖਿੱਚ ਦਾ ਕੇਂਦਰ ਬਣੇਗੀ। ਮੈਂ ਬਹੁਤ ਧੰਨਵਾਦੀ ਹਾਂ BR Ambedkar ਸਭਾ, ਜਿਹੜੀ ਸਾਡੀ ਐਸੋਸੀਏਸ਼ਨ ਹੈ ਇੱਥੇ ਦੀ, ਕਿ ਉਹ ਹਰ ਵਾਰੀ ਸਾਨੂੰ ਬੁਲਾਉਂਦੇ ਨੇ, ਮੈਨੂੰ ਮਾਣ ਬਖਸ਼ਦੇ ਮੇਰੇ ਸਾਥੀਆਂ ਨੂੰ। ਸੋ ਮੇਰੇ ਵੱਲੋਂ, ਸਾਡੀ ਕਾਂਗਰਸ ਪਾਰਟੀ ਵੱਲੋਂ, ਸ਼ਹਿਰੀ ਵੱਲੋਂ, ਰਾਹੁਲ ਗਾਂਧੀ ਜੀ ਵੱਲੋਂ ਔਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਸਾਰਿਆਂ ਨੂੰ ਇਸ ਰਿਪਬਲਿਕ ਡੇ ਦੀ ਲੱਖ ਲੱਖ ਵਧਾਈ ਹੋਵੇ।
ਢਿੱਲੋਂ ਸਾਹਿਬ, ਲਗਾਤਾਰ ਦੇਖਿਆ ਜਾ ਰਿਹਾ ਕਿ ਜਿਹੜੇ ਐਸਸੀ ਭਾਈਚਾਰਾ ਹੈਗਾ ਜਾਂ ਦੂਸਰੇ ਬੀਸੀ ਕੋਟੇ ਦੇ ਹੈ, ਉਹਨਾਂ ਖਿਲਾਫ ਬਿਆਨਬਾਜ਼ੀ ਗਲਤ ਹੋ ਰਹੀ ਹੈ। ਕੁਝ ਮੰਗਾਂ ਉਹਨਾਂ ਦੀਆਂ ਪੁਰਾਣੀਆਂ ਚੱਲਦੀਆਂ ਜਾ ਰਹੀਆਂ, ਜਿਹੜੀ ਮੌਕੇ ਦੀ ਸਰਕਾਰ ਪੂਰੀਆਂ ਨਹੀਂ ਕਰ ਰਹੀ। ਕਿਵੇਂ ਦੇਖਦੇ ਹੋ ਤੁਸੀਂ ਇਹ ਸਾਰੀ?
ਆਮ ਇੱਕ ਤੁਹਾਡੇ ਸਵਾਲ ਤੋਂ ਮੈਂ ਦੱਸਣਾ ਚਾਹੁੰਦਾ, ਆਮ ਇੱਕ ਦੰਦ ਕਥਾ ਬਣ ਗਈ ਹੈ ਔਰ ਲੋਕਾਂ ਦੇ ਵਿੱਚ ਹੁਣ ਇਹ ਗੱਲ ਘਰ ਕਰ ਗਈ ਹੈ ਕਿ ਇਹ ਸਰਕਾਰ ਕੱਲਾ SCBCs ਨਹੀਂ, ਬਾਕੀਆਂ ਵਾਸਤੇ ਵੀ ਕੋਈ ਕੰਮ ਨਹੀਂ ਕਰ ਰਹੀ। ਇਹਨਾਂ ਨੇ ਨਾਅਰੇ ਬਹੁਤ ਲਗਾਏ, ਵਾਅਦੇ ਬਹੁਤ ਕੀਤੇ ਔਰ ਲੋਕਾਂ ਨੂੰ ਭਰਮਾਇਆ, ਉਹ ਲੋਕਾਂ ਕੋਲੋਂ ਵੋਟਾਂ ਲਈਆਂ, ਲੇਕਿਨ ਕੁਝ ਨਾ ਤਜਰਬੇਕਾਰੀ ਕਰਕੇ, ਕੁਝ ਇਹਨਾਂ ਦੀ ਆਪਸ ਦੀ ਲੜਾਈ ਕਰਕੇ ਬਹੁਤ ਹੀ ਲੋਕਾਂ ਦੇ ਵਿੱਚ ਹੁਣ ਇੱਕ ਘਰ ਕਰ ਗਈ ਹੈ ਗੱਲ ਕਿ ਇਹ ਜਿਹੜੀ ਸਰਕਾਰ, ਖਾਸ ਕਰਕੇ ਆਪ ਸਰਕਾਰ ਪੰਜਾਬ 'ਚ ਆ, ਕਿ ਇਹ ਪੰਜਾਬ ਵਾਸਤੇ ਕੋਈ ਕੰਮ ਨਹੀਂ ਕਰ ਰਹੀ। ਈਵਨ ਹਿੰਦੁਸਤਾਨ ਦੀ ਸਰਕਾਰ ਵੀ ਕੁਝ ਫੈਸਲੇ ਇਹੋ ਜਿਹੇ ਲੈ ਰਹੀ ਹੈ ਜਿਹੜੇ ਕਿ ਆਮ ਜਨਤਾ ਵਿਰੋਧੀ ਹੈ, ਜਿਵੇਂ ਕਿ ਜਿਹੜੀ ਮਨਰੇਗਾ ਵਾਲੀ ਸਕੀਮ ਨੂੰ ਖਤਮ ਕਰਕੇ ਉਹਨਾਂ ਜੀ ਰਾਮ ਜੀ ਲਿਆਂਦੀ ਹੈ, ਉਹਦੇ 'ਚ ਲੀਗਲ ਗਾਰੰਟੀ ਜਿਹੜੀ ਲੇਬਰ ਦੀ EMPLOYMENT ਦੀ ਖਤਮ ਕੀਤੀ ਹੈ, ਉਹ ਜਿਵੇਂ MSP ਦੇ ਵਿੱਚ ਲੀਗਲ ਗਾਰੰਟੀ ਨਹੀਂ ਹੈ, ਉਸੇ ਤਰੀਕੇ ਨਾਲ ਇਹ ਜਿਹੜੀ ਗਾਰੰਟੀ ਖਤਮ ਕੀਤੀ ਹੈ, ਇਹ ਵੀ ਗਲਤ ਕੀਤਾ ਆ। ਇਹ ਸਾਰੇ ਫੈਸਲੇ ਜਿਹੜੇ ਨੇ, ਇਹ ਲੋਕਾਂ ਵਾਸਤੇ ਇੱਕ ਖਤਰੇ ਦੀ ਘੰਟੀ ਆ।
ਸਾਬਕਾ ਮੁੱਖ ਮੰਤਰੀ ਤੁਹਾਡੇ ਪਾਰਟੀ ਦੇ ਚਰਨਜੀਤ ਚੰਨੀ ਦਾ ਵੀ ਬਿਆਨ ਆਉਂਦਾ ਹੈ, ਉਹ ਵੀ ਬੋਲਦੇ ਕਿ ਉਸ ਤਰ੍ਹਾਂ ਦਾ ਜਿਹੜਾ ਮਾਨ ਸਨਮਾਨ ਐਸਸੀ ਭਾਈਚਾਰੇ ਨੂੰ ਨਹੀਂ ਦਿੱਤਾ ਜਾ ਰਿਹਾ, ਕਿਵੇਂ ਦੇਖਦੇ ਹੋ ਉਸ ਨੂੰ?
ਆਸ਼ਵਾਸਨ ਦੇ ਦਿੱਤਾ ਕਿ 5 ਲੱਖ ਦੀ ਗ੍ਰਾਂਟ ਇਸ ਪਲੈਨਿੰਗ ਬੋਰਡ ਦੇ ਵਿੱਚੋਂ 5 ਲੱਖ ਦੀ ਗ੍ਰਾਂਟ, ਤਾੜੀਆਂ ਮਾਰ ਦਿਓ ਯਾਰ।
ਦੇਖੋ, ਚੰਨੀ ਸਾਹਿਬ ਨੇ ਬਿਆਨ ਦਿੱਤਾ ਆ, ਉਸ ਸਟੇਟਮੈਂਟ ਦੇ ਬਹੁਤ ਹਾਈ ਕਮਾਂਡ ਵੱਲੋਂ ਆਪਸ 'ਚ ਬੈਠ ਕੇ ਉਸ ਤੋਂ ਬਾਅਦ ਮੀਟਿੰਗ ਕੀਤੀ ਗਈ ਹੈ ਔਰ ਆਸ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਇਹੋ ਜਿਹੀ ਗੱਲ ਨਹੀਂ ਹੋਈ।
ਸਾਡੇ ਵਿੱਚ।